ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਪਿਆਰੇ ਦੋਸਤੋ, ਤੁਸੀਂ ਵੇਖ ਰਹੇ ਹੋ Drishti ਚੈਨਲ। ਮੈਂ ਗੁਰਮੀਤ ਸਿੰਘ ਪੱਟੀ ਐਡਵੋਕੇਟ ਤੁਹਾਡੇ ਨਾਲ ਸਾਂਝ ਪਾ ਰਿਹਾ ਹਾਂ। ਅੱਜ ਬੜੀ ਸਾਹਿਤਕ ਖੇਤਰ ਦੇ ਵਿੱਚ ਬੜੀ ਭਿਆਨਕ ਤੇ ਅਣਸੁਖਾਵੀਂ ਘਟਨਾ ਵਾਪਰੀ ਹੈ ਕਿ ਸੁਰਜੀਤ ਪਾਤਰ, ਜਿਹਨੂੰ ਕਿ ਬਾਬਾ ਬੋਹੜ ਪੰਜਾਬੀ ਸਾਹਿਤ ਦਾ ਕਿਹਾ ਜਾਂਦਾ ਸੀ, ਅੱਜ ਉਹ ਦੁਨੀਆ ਤੇ ਨਹੀਂ ਰਹੇ, ਇਸ ਸੰਸਾਰ ਨੂੰ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਇੱਕ ਮਹਾਨ ਸ਼ਖਸੀਅਤ ਦਾ ਚਲੇ ਜਾਣਾ, ਜਿਹੜਾ ਸਮਾਜ ਦੀਆਂ ਪਰਤਾਂ ਨੂੰ ਉਧੇੜਦਾ, ਲੋਕ ਹਿੱਤ ਦੀ ਗੱਲ ਕਰਦਾ ਅਤੇ ਸਾਹਿਤ ਦੀਆਂ ਰਮਜ਼ਾਂ ਨੂੰ ਸਮਝਦਾ, ਬੜੀ ਤਗੜੀ ਦੇਣ ਦਿੰਦਾ ਸੀ, ਅੱਜ ਉਹ ਸਾਡੇ ਵਿੱਚ ਨਹੀਂ ਰਿਹਾ। ਕੁਝ ਸਮਾਂ ਪਹਿਲਾਂ ਹੀ ਹੁਣੇ ਖਬਰ ਆਈ ਕਿ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਪਾਤਰ ਜੀ ਦਾ ਜਨਮ 14 ਜਨਵਰੀ 1945 ਨੂੰ ਹੋਇਆ। ਉਹਨਾਂ ਨੇ ਲਗਾਤਾਰ ਆਪਣੀ ਜ਼ਿੰਦਗੀ ਦੇ ਵਿੱਚ ਬੜੀਆਂ ਸੁੰਦਰ ਕਵਿਤਾਵਾਂ ਰਚੀਆਂ, ਜਿਨ੍ਹਾਂ ਦੇ ਵਿੱਚ ਸਮਾਜ ਦਾ ਦਰਦ, ਸਮਾਜ ਦੀਆਂ ਲੋੜਾਂ, ਸਮਾਜ ਦੀਆਂ ਸਮੱਸਿਆਵਾਂ ਨੂੰ ਬੜੇ ਹੀ ਕਲਾਤਮਕ ਢੰਗ ਨਾਲ ਪੇਸ਼ ਕੀਤਾ। ਬੜਾ ਗੰਭੀਰ ਵਿਸ਼ਿਆਂ ਦੇ ਉੱਤੇ ਉਹਨਾਂ ਨੇ ਕੰਮ ਕੀਤਾ, ਜਿਨ੍ਹਾਂ ਦੇ ਨਾਲ ਮਤਲਬ ਸਮਾਜ ਦੇ ਵਿੱਚ ਬੜੀ ਸਾਰੀ ਚੇਤਨਾ ਆਈ। ਬਹੁਤ ਸਾਰੇ ਕਵੀ ਜਿਹੜੇ ਨੇ ਉਹਨਾਂ ਦੀ ਲਿਖਤ ਤੋਂ ਪ੍ਰਭਾਵਿਤ ਹੋਏ, ਇੱਥੋਂ ਤੱਕ ਕਿ ਸਰਕਾਰਾਂ ਵੀ ਉਹਨਾਂ ਦੀਆਂ ਲਿਖਤਾਂ ਤੋਂ ਪ੍ਰਭਾਵਿਤ ਹੋਈਆਂ, ਉਹਨਾਂ ਨੂੰ ਬੜੇ ਬੜੇ ਤਗੜੇ ਅਹੁਦੇ ਦਿੱਤੇ ਗਏ। ਸੁਰਜੀਤ ਪਾਤਰ ਨੇ ਆਪਣਾ ਕੈਰੀਅਰ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਕਾਲਜ ਵਿੱਚ ਲੈਕਚਰਰ ਦੇ ਤੌਰ 'ਤੇ ਕੀਤਾ ਅਤੇ ਉਸ ਤੋਂ ਤਰੱਕੀ ਕਰਦੇ ਕਰਦੇ ਆਪਣੀ ਜ਼ਿੰਦਗੀ ਦੇ ਲੰਮੇ ਪੜਾਅ ਜਿਹੜੇ ਨੇ ਉਹ ਪੂਰੇ ਕਰਦੇ ਹੋਏ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ। ਮੈਨੂੰ ਵੀ ਉਹਨਾਂ ਨਾਲ ਮਿਲਣ ਦਾ ਦੋ ਤਿੰਨ ਵਾਰ ਮੌਕਾ ਮਿਲਿਆ ਹੈ। ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਅੰਦਾਜ਼, ਗੱਲ ਕਰਨ ਦਾ ਅੰਦਾਜ਼, ਮਿਲਣ ਦਾ ਅੰਦਾਜ਼ ਇੰਨਾ ਸਹਿਜ ਸੀਗਾ ਕਿ ਉਹ ਹਰ ਬੰਦੇ ਨੂੰ ਜਿੱਤ ਲੈਂਦੇ ਸੀਗੇ। ਮਤਲਬ ਐਸੀ ਸ਼ਖਸੀਅਤ ਦਾ ਇੰਨਾ ਵਧੀਆ ਪ੍ਰਭਾਵ ਕਿ ਹਰ ਬੰਦੇ ਨੂੰ ਮਤਲਬ ਬੜੇ ਅਪਣੱਤ ਦੇ ਤੌਰ 'ਤੇ ਮਿਲਣਾ, ਜਿਵੇਂ ਕਿ ਮੈਂ ਪਹਿਲਾਂ ਬਹੁਤ ਚੰਗੀ ਤਰ੍ਹਾਂ ਜਾਣਦਾ ਹੋਵਾਂ।
ਉਹਨਾਂ ਨੂੰ ਅੰਮ੍ਰਿਤਸਰ ਮਿਲਣ ਦਾ ਮੌਕਾ ਮਿਲਿਆ, ਮੈਨੂੰ ਪ੍ਰੀਤਲੜੀ ਵੀ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ, ਜਿਹਦੇ ਨਾਲ ਮਤਲਬ ਬੜੀਆਂ ਸਾਂਝਾਂ ਪਈਆਂ, ਬੜੀਆਂ ਚੰਗੀਆਂ ਚੰਗੀਆਂ ਸਾਹਿਤਕ ਗੱਲਾਂ ਹੋਈਆਂ, ਜਿਨ੍ਹਾਂ ਤੋਂ ਮੈਂ ਵੀ ਆਪਣੀਆਂ ਕਵਿਤਾਵਾਂ ਦੇ ਵਿੱਚ ਉਹਨਾਂ ਦਾ ਕਈ ਥਾਈਂ ਪ੍ਰਭਾਵ ਕਬੂਲ ਕੀਤਾ। ਉਹ ਆਪਣੇ ਅਹੁਦਿਆਂ ਦੇ ਉੱਤੇ ਮੁੜ ਕੇ 2002 ਦੇ ਵਿੱਚ ਉਹ ਪੰਜਾਬੀ ਸਾਹਿਤ ਅਕੈਡਮੀ ਦੇ ਪ੍ਰਧਾਨ ਚੁਣੇ ਗਏ ਅਤੇ 2008 ਦੇ ਵਿੱਚ ਤੱਕ ਉਹ ਇਸ ਅਹੁਦੇ 'ਤੇ ਬਿਰਾਜਮਾਨ ਰਹੇ। 2013 ਵਿੱਚ ਪੰਜਾਬ ਸਰਕਾਰ ਨੇ ਉਹਨਾਂ ਨੂੰ ਪੰਜਾਬ ਸਾਹਿਤ ਅਕਾਦਮੀ ਚੰਡੀਗੜ੍ਹ ਦਾ ਪ੍ਰਧਾਨ ਨਾਮਜ਼ਦ ਕਰਤਾ ਤੇ 2013 ਦੇ ਵਿੱਚ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਸਿੱਖ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਵਿੱਚ ਵਿਜ਼ਿਟਿੰਗ ਪ੍ਰੋਫੈਸਰ ਦੇ ਅਹੁਦੇ 'ਤੇ ਨਾਮਜ਼ਦ ਰਹੇ। ਪਾਤਰ ਆਪਣਾ ਅਤੇ ਆਪਣੇ ਪਿੰਡਾਂ ਦੇ ਵਿੱਚ ਪਲਿਆ ਹੋਇਆ ਮਾਹੌਲ ਜਿਹੜਾ ਹੈ, ਜਿਹੜਾ ਉਹਨੇ ਆਪ ਜੀਵਿਆ ਸੀ, ਉਸ ਨੂੰ ਪ੍ਰਗਟ ਕਰਨ ਵਿੱਚ ਬੜਾ ਤਗੜਾ ਯੋਗਦਾਨ ਪਾਉਂਦਾ ਰਿਹਾ ਹੈ। ਪੰਜਾਬੀ ਗਜ਼ਲ ਦੇ ਵਿੱਚ ਉਹਦਾ ਬਹੁਤ ਤਗੜਾ ਯੋਗਦਾਨ ਹੈ। ਤਕਰੀਬਨ ਉਹਦੀ ਕਵਿਤਾ ਖੁੱਲ੍ਹੀ ਵੀ ਹੁੰਦੀ ਸੀ, ਪਰ ਇਹ ਹੈ ਕਿ ਉਹਦੇ ਵਿੱਚ ਇੱਕ ਸ਼ਾਇਰ ਦੀ ਤਪਸ਼, ਸ਼ਬਦਾਂ ਦੀ ਗਹਿਰਾਈ, ਸ਼ਬਦਾਂ ਦੀ ਬਨਾਵਟ, ਸ਼ਬਦਾਂ ਦੇ ਅਰਥ ਬੜੀ ਭਰਪੂਰ ਜਾਗਰਤੀ ਦੇ ਨਾਲ ਉਹ ਪੇਸ਼ ਕਰਦਾ। ਉਹ ਬੜੀ ਵਧੀਆ ਲਾਈਨਾਂ ਸੀਗੀਆਂ ਉਹਨਾਂ ਦੀਆਂ, ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਮਤਲਬ ਐਸੀਆਂ ਕਵਿਤਾਵਾਂ ਜਿਨ੍ਹਾਂ ਦੇ ਵਿੱਚ ਇੱਕ ਸਮਾਜਿਕ ਦਰਦ ਸੀ, ਇੱਕ ਚੇਤਨਾ ਸੀ, ਇੱਕ ਇਨਕਲਾਬ ਸੀ। ਕਵੀ ਦਾ ਸਭ ਤੋਂ ਵੱਡਾ ਮਹੱਤਵਪੂਰਨ ਜਿਹੜਾ ਅੰਦਾਜ਼ ਹੈ, ਉਹ ਕਲਮ ਦੇ ਨਾਲ, ਕਲਮ ਹੈ ਜਿਹੜੀ ਤਲਵਾਰ ਦੇ ਤੌਰ ਤੇ ਕੰਮ ਕਰਦੀ ਹੈ। ਹੈਂ। ਸ਼ਬਦਾਂ ਦੇ ਨਾਲ ਉਹ ਸਮਾਜ ਨੂੰ, ਸਿਸਟਮ ਨੂੰ ਹਿਲਾ ਕੇ ਰੱਖ ਦਿੰਦਾ ਸੀ। ਅੱਗੇ ਉਹ ਕਹਿੰਦਾ ਹੈ ਕਿ ਬਲਦਾ ਬਿਰਖ ਹਾਂ, ਖਤਮ ਹਾਂ, ਬਸ ਸ਼ਾਮ ਤੀਕ ਹਾਂ। ਬਲਦਾ ਬਿਰਖ ਹਾਂ, ਖਤਮ ਹਾਂ, ਬਸ ਸ਼ਾਮ ਤੀਕ ਹਾਂ, ਫਿਰ ਵੀ ਕਿਸੇ ਬਹਾਰ ਦੀ ਕਰਦਾ ਉਡੀਕ ਹਾਂ। ਚੰਗੇ ਸਮਾਜ ਦੀ ਸਿਰਜਣਾ ਵਾਸਤੇ ਇਹਨਾਂ ਲਾਈਨਾਂ ਦੇ ਵਿੱਚ ਉਹਦੀ ਪੀੜਾ ਲੁਕੀ ਹੋਈ ਸੀ। ਖੜਕ ਹੋਵੇ ਜੇ ਡਿੱਗੇ ਪੱਤੇ ਦੀ, ਖੜਕ ਹੋਵੇ ਜੇ ਡਿੱਗੇ ਪੱਤਾ ਪੱਤਾ ਵੀ, ਐਸੀ ਚੁੱਪ ਹੈ ਤਾਂ ਬਿਰਖ ਅਰਜ਼ ਕਰੇ।
ਲੋਕਾਂ ਨੂੰ, ਲੋਕ ਮੰਚ ਨੂੰ ਲੋਕਾਂ ਵਿੱਚ ਪ੍ਰਸਾਰਨ ਵਾਲਾ, ਲੋਕਾਂ ਦੀ ਆਵਾਜ਼ ਨੂੰ ਸਿਸਟਮ ਤੱਕ ਪਹੁੰਚਾਉਣ ਵਾਲਾ ਅੱਜ ਸਾਡੇ ਵਿੱਚ ਨਹੀਂ ਰਿਹਾ। ਇਹੋ ਜਿਹੇ ਲੇਖਕ ਦਾ ਚਲੇ ਜਾਣਾ ਸਮੁੱਚੀ ਸਾਹਿਤਕ ਸੰਸਾਰ ਨੂੰ ਬਹੁਤ ਵੱਡੀ ਘਾਟ ਹੈ, ਜਿਹਦੇ ਬਾਰੇ ਕੋਈ ਸ਼ਬਦ ਬਹੁਤੇ ਕਹੇ ਨਹੀਂ ਜਾ ਸਕਦੇ। ਇਹੀ ਸ਼ਰਧਾਂਜਲੀ ਹੈ ਕਿ ਪ੍ਰਮਾਤਮਾ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਇੱਥੋਂ ਤੱਕ ਕਿ ਇਹੀ ਰੂਹ ਫਿਰ ਸੰਸਾਰ ਵਿੱਚ ਪ੍ਰਗਟ ਹੋ ਕੇ ਕਿਸੇ ਨਵੇਂ ਇਨਕਲਾਬ ਦੀ ਸਿਰਜਣਾ ਕਰ ਸਕੇ। ਇਹ ਸਾਡੀ ਉਮੀਦ ਹੈ, ਆਸ ਹੈ ਤੇ ਅਰਜ਼ੋਈ ਹੈ। Drishti ਚੈਨਲ, Drishti ਚੈਨਲ ਦੇ ਸਾਰੇ ਦਰਸ਼ਕ, ਸਾਰੇ ਸਾਹਿਤਕਾਰ ਅੱਜ ਗਮ ਵਿੱਚ ਡੁੱਬੇ ਹੋਏ ਨੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਨੇ। ਮੈਂ ਵੀ ਆਪਣੇ ਵੱਲੋਂ, Drishti ਚੈਨਲ ਵੱਲੋਂ ਤੇ ਆਪਣੇ ਪਾਠਕਾਂ ਵੱਲੋਂ ਉਹਨਾਂ ਦੇ ਚਰਨਾਂ ਦੇ ਵਿੱਚ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।